ਪੰਜਾਬ ਦੇ ਮੁੱਖ ਮੰਤਰੀ ਵੱਲੋਂ ਫਿਰੋਜ਼ਪੁਰ ਦੀ ਜੇਲ੍ਹ ਕਾਂਡ ਨੂੰ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ, ਕਿਉਂਕਿ ਜੇਲ੍ਹ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਵੀ ਮੁੱਖ ਮੰਤਰੀ bhagwant mann ਕੋਲ, ਜਿਸ ਕਰਕੇ ਸੱਤ ਅਫਸਰਾਂ ਦੇ ਖਿਲਾਫ ਕਾਰਵਾਈ ਕਰਨ ਦੇ ਆਦੇਸ਼ ਦਿੱਤੇ ਨੇ। ਫਿਰੋਜ਼ਪੁਰ ਜੇਲ੍ਹ ਦੇ ਸੁਪਰਡੈਂਟ ਸਮੇਤ ਸੱਤ ਅਫਸਰ ਜਿਹੜੇ ਨੇ ਸ਼ੱਕ ਦੇ ਦਾਇਰੇ ਦੇ ਵਿੱਚ ਹੈ, ਕਿਉਂਕਿ ਆਖਰ ਕਿਵੇਂ ਦੋ ਮੋਬਾਈਲ ਫੋਨ ਤੋਂ ਕਰੀਬ ਤਰਤਾਲੀ ਹਜ਼ਾਰ ਕਾਲਸ ਹੋਈਆਂ ਨੇ, ਉਹ ਵੀ ਜਿਹੜੇ ਜੇਲ੍ਹ ਦੇ ਵਿੱਚ ਤਸਕਰ ਬੈਠੇ ਨੇ ਤੇ ਤਸਕਰਾਂ ਨੇ ਜੇਲ੍ਹ 'ਚ ਬੈਠੇ ਹੀ ਆਪਣੀਆਂ ਘਰਵਾਲੀਆਂ ਦੇ ਖਾਤਿਆਂ ਦੇ ਕਰੀਬ ਡੇਢ ਕਰੋੜ ਰੁਪਈਆ ਵੀ ਟ੍ਰਾਂਜੈਕਸ਼ਨ ਹੋਈ ਆ, ਤੇ ਜਿਸ ਦੇ ਚੱਲਦਿਆਂ ਮਾਮਲਾ ਉੱਠਿਆ, ਕੋਰਟ ਦੇ ਵਿੱਚ ਗਿਆ ਸੀ। ਕੋਰਟ ਦੇ ਵਿੱਚ ਇਹ ਪਤਾ ਲੱਗਾ ਕਿ ਤਰਤਾਲੀ ਹਜ਼ਾਰ ਦੋ ਮੋਬਾਈਲਾਂ ਤੋਂ ਟੈਲੀਫੋਨ ਕਾਲਸ ਹੋਈ ਆ, ਜਿਸ ਦੇ ਚੱਲਦਿਆਂ ਸਖਤ ਨੋਟਿਸ ਲਿਆ ਗਿਆ। ਪੂਰਾ ਮਾਮਲਾ ਕੀ ਆ? ਜੇਲ੍ਹ ਵਿਭਾਗ ਦੀ ਜ਼ਿੰਮੇਵਾਰੀ ਕਿਉਂਕਿ ਮੁੱਖ ਮੰਤਰੀ bhagwant mann ਕੋਲ ਆ, ਉਹਨਾਂ ਨੇ ਕੇਂਦਰੀ ਜੇਲ੍ਹ ਫਿਰੋਜ਼ਪੁਰ ਵਿੱਚ ਤਿੰਨ ਤਸਕਰਾਂ ਕੋਲੋਂ ਤਰਤਾਲੀ ਹਜ਼ਾਰ ਤੋਂ ਵੱਧ ਫੋਨ ਕਾਲਾਂ ਕੀਤੇ ਜਾਣ ਦੇ ਮਾਮਲੇ 'ਚ ਗੰਭੀਰ ਕੁਤਾਹੀ ਲਈ ਮੌਜੂਦਾ ਸੁਪਰਡੈਂਟ ਜੇਲ੍ਹ ਸਣੇ ਸੱਤ ਅਧਿਕਾਰੀਆਂ ਖਿਲਾਫ ਜਾਂਚ ਦੇ ਹੁਕਮ ਦੇ ਦਿੱਤੇ ਨੇ। ਇੱਥੋਂ ਤੱਕ ਕਿ ਇਹਨਾਂ ਵਿੱਚੋਂ ਦੋ ਤਸਕਰਾਂ ਵੱਲੋਂ ਆਪਣੀਆਂ ਪਤਨੀਆਂ ਦੇ ਬੈਂਕ ਖਾਤਿਆਂ ਦੇ ਵਿੱਚ ਕਰੀਬ ਇੱਕ ਕਰੋੜ ਪੈਂਤੀ ਲੱਖ ਰੁਪਏ ਤੋਂ ਵੀ ਜ਼ਿਆਦਾ ਟਰਾਂਸਫਰ ਕੀਤੇ ਗਏ ਨੇ। ਇਸ ਗੱਲ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਮੁਲਜ਼ਮਾਂ ਵੱਲੋਂ ਜੇਲ੍ਹ ਵਿੱਚੋਂ ਆਪਣੇ ਫੋਨਾਂ ਰਾਹੀਂ ਪੈਸਾ ਭੇਜਿਆ ਜਾ ਰਿਹਾ ਜਾਂ ਪ੍ਰਾਪਤ ਵੀ ਕੀਤਾ ਜਾ ਰਿਹਾ ਹੈ ਜਾਂ ਫਿਰ ਨਹੀਂ। ਜਾਂਚ ਦਾ ਸਾਹਮਣਾ ਕਰ ਰਹੇ ਅਧਿਕਾਰੀਆਂ ਵਿੱਚੋਂ ਦੋ ਮੌਜੂਦਾ ਤੇ ਤਿੰਨ ਸੇਵਾ ਮੁਕਤ ਜੇਲ੍ਹ ਸੁਪਰਡੈਂਟ ਸ਼ਾਮਲ ਨੇ। ਇਹਨਾਂ ਵਿੱਚ ਸਤਨਾਮ ਸਿੰਘ ਸੁਪਰਡੈਂਟ ਕੇਂਦਰੀ ਜੇਲ੍ਹ ਫਿਰੋਜ਼ਪੁਰ, ਸਾਬਕਾ ਸੁਪਰਡੈਂਟ ਹੁਣ ਮੁਅੱਤਲੀ ਅਧੀਨ Arvinder Singh, Parminder Singh principal Punjab jail training school Patiala ਅਤੇ ਗੁਰਨਾਮ ਲਾਲ ਸੁਪਰਡੈਂਟ ਜ਼ਿਲ੍ਹਾ ਜੇਲ੍ਹ ਗੁਰਦਾਸਪੁਰ ਸ਼ਾਮਲ ਹਨ। ਪਰਮਿੰਦਰ ਸਿੰਘ ਅਤੇ ਗੁਰਨਾਮ ਲਾਲ ਪਹਿਲਾਂ ਹੀ ਫਿਰੋਜ਼ਪੁਰ ਜੇਲ੍ਹ ਵਿੱਚ ਸੁਪਰਡੈਂਟ ਵਜੋਂ ਤੈਨਾਤ ਸਨ। ਜਾਂਚ ਦਾ ਸਾਹਮਣਾ ਕਰ ਰਹੇ ਤਿੰਨ ਸੇਵਾ ਮੁਕਤ ਅਧਿਕਾਰੀਆਂ 'ਚ ਬਲਜੀਤ ਸਿੰਘ ਵੈਦ, ਕਰਨਜੀਤ ਸਿੰਘ ਸੰਧੂ ਅਤੇ ਸੁਰਿੰਦਰ ਸਿੰਘ ਵੀ ਸ਼ਾਮਲ ਹਨ। ਜਾਣਕਾਰੀ ਮੁਤਾਬਕ ਤਿੰਨ ਤਸਕਰਾਂ ਰਾਜਕੁਮਾਰ ਉਰਫ ਰਾਜਾ, ਸੋਨੂ ਟਿੱਡੀ ਅਤੇ ਅਮਰੀਕ ਸਿੰਘ ਵੱਲੋਂ ਜੇਲ੍ਹ ਵਿੱਚ ਮੋਬਾਈਲ ਫੋਨਾਂ ਦੀ ਵਰਤੋਂ ਕੀਤੀ ਗਈ ਹੈ। ਹਾਲਾਂਕਿ ਸਰਕਾਰ ਦਾ ਦਾਅਵਾ ਕਿ ਜੇਲ੍ਹਾਂ ਵਿੱਚ ਫੋਨ ਜੈਮਰ ਲਾਏ ਹੋਏ ਨੇ। ਮੋਬਾਈਲਾਂ ਦੀ ਧੜੱਲੇ ਨਾਲ ਵਰਤੋਂ ਕਰਦਿਆਂ ਤਸਕਰਾਂ ਵੱਲੋਂ ਜੇਲ੍ਹ ਵਿੱਚੋਂ ਕੁੱਲ ਤਰਤਾਲੀ ਹਜ਼ਾਰ ਚਾਰ ਸੌ ਬੱਤੀ ਫੋਨ ਕਾਲਾਂ ਕੀਤੀਆਂ ਗਈਆਂ ਨੇ, ਜਿਨ੍ਹਾਂ ਵਿੱਚੋਂ ਅਠੱਤੀ ਹਜ਼ਾਰ ਅੱਠ ਸੌ ਪੰਜਾਹ ਟੈਲੀਫੋਨ ਕਾਲਾਂ ਸਿਰਫ ਇੱਕ ਮਹੀਨੇ ਵਿੱਚ ਇੱਕ ਮਾਰਚ ਤੋਂ ਲੈ ਕੇ ਇਕੱਤੀ ਮਾਰਚ ਵੀਹ ਸੌ ਉੱਨੀ ਤੱਕ ਹੋਈਆਂ ਸੀ, ਰਾਜਕੁਮਾਰ ਦੇ ਫੋਨ ਤੋਂ ਹੀ ਹੋਈਆਂ ਸੀ। ਇਸ ਦਾ ਭਾਵ ਹੈ ਕਿ ਰੋਜ਼ਾਨਾ ਔਸਤਨ ਤੇਰਾਂ ਸੌ ਦੇ ਕਰੀਬ ਜਿਹੜੀਆਂ ਕਾਲਾਂ ਕੀਤੀਆਂ ਜਾਂਦੀਆਂ ਰਹੀਆਂ। ਅਜਿਹਿਆਂ ਵਿੱਚ ਪ੍ਰਤੀ ਘੰਟਾ ਤਰਵੰਜਾ ਕਾਲਾਂ ਹੋਣੀਆਂ ਹੈਰਾਨ ਕਰਨ ਵਾਲੀ ਗੱਲ ਹੈ। ਬਾਕੀ ਦੀਆਂ ਪੰਤਾਲੀ ਸੌ ਬਿਆਸੀ ਫੋਨ ਕਾਲਾਂ ਅਠਾਈ ਮਹੀਨਿਆਂ ਦੌਰਾਨ ਨੌ ਅਕਤੂਬਰ ਵੀਹ ਸੌ ਇੱਕੀ ਤੋਂ ਚੌਦਾਂ ਅਕਤੂਬਰ ਵੀਹ ਸੌ ਤੇਈ ਦੇ ਦੌਰਾਨ ਹੋਈਆਂ ਨੇ। ਇਸ ਗੰਭੀਰ ਕੁਤਾਹੀ ਲਈ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਵੀ ਜਿੱਥੇ ਜੇਲ੍ਹ ਵਿਭਾਗ ਦੀ ਖਿਚਾਈ ਕੀਤੀ ਗਈ, ਉੱਥੇ ਹੀ ਪੰਜਾਬ ਪੁਲਿਸ ਦੇ special service operation cell ਦੀ ਵੀ ਝਾੜ ਝੰਬ ਰੱਜ ਕੇ ਕੀਤੀ ਗਈ ਹੈ, ਜਿਸ ਵੱਲੋਂ ਉਕਤ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ।
ਇੱਥੋਂ ਤੱਕ ਕਿ ਸਪੈਸ਼ਲ ਸਰਵਿਸ ਆਪਰੇਸ਼ਨ ਸੈੱਲ ਵੱਲੋਂ ਤਸਕਰਾਂ ਵੱਲੋਂ ਆਨਲਾਈਨ ਲਗਭਗ ਇੱਕ ਦਸ਼ਮਲਵ ਪੈਂਤੀ ਕਰੋੜ ਰੁਪਏ ਟ੍ਰਾਂਸਫਰ ਕਰਨ ਸੰਬੰਧੀ ਵੱਖਰੇ ਤੌਰ ਤੇ ਵੀ ਇੱਕ ਕੇਸ ਦਰਜ ਕੀਤਾ ਗਿਆ ਸੀ। ਸੂਤਰਾਂ ਮੁਤਾਬਕ ਪੈਸਾ ਰਾਜਕੁਮਾਰ ਦੀ ਪਤਨੀ ਰੇਨੂ ਬਾਲਾ ਅਤੇ ਸੋਨੂ ਟਿੱਡੀ ਦੀ ਪਤਨੀ ਗੀਤਾਂਜਲੀ ਦੇ ਖਾਤਿਆਂ ਵਿੱਚ ਟ੍ਰਾਂਸਫਰ ਕੀਤੇ ਗਏ ਨੇ। ਦਿਲਚਸਪ ਗੱਲ ਇਹ ਹੈ ਕਿ ਸੋਨੂ ਟਿੱਡੀ ਲੰਘੀ ਤੇਰਾਂ ਦਸੰਬਰ ਨੂੰ ਹੀ ਜ਼ਮਾਨਤ ਤੇ ਰਿਹਾਅ ਹੋਇਆ, ਜਦਕਿ ਮਾਮਲੇ ਦੀ ਜਾਂਚ ਚੱਲ ਰਹੀ ਆ। ਦੀ ਟ੍ਰਿਬਿਊਨ ਦੇ ਸੀਨੀਅਰ ਪੱਤਰਕਾਰ ਜੁਪਿੰਦਰਜੀਤ ਹੋਣਾਂ ਦੀ ਖਬਰ ਨਸ਼ਰ ਕਰਦੀ ਹੈ ਕਿ ਇਸ ਮਸਲੇ ਦੇ ਵਿੱਚ ਜੇਲ੍ਹ ਸੁਪਰਡੈਂਟ ਸਣੇ ਸੱਤ ਅਫਸਰਾਂ ਦੇ ਖਿਲਾਫ ਸਰਕਾਰ ਨੇ ਜਾਂਚ ਦੇ ਹੁਕਮ ਦੇ ਦਿੱਤੇ ਨੇ। ਉਧਰ ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸਕੱਤਰ ਪਰਮਬੰਸ ਸਿੰਘ ਬੰਟੀ ਰੋਮਾਣਾ ਨੇ ਕਿਹਾ ਕਿ ਕੇਂਦਰੀ ਜੇਲ੍ਹ ਤੋਂ ਫਿਰੋਜ਼ਪੁਰ ਤੋਂ ਨੌਂ ਮਹੀਨਿਆਂ 'ਚ ਤਰਤਾਲੀ ਹਜ਼ਾਰ ਤੋਂ ਵੱਧ ਮੋਬਾਈਲ ਕਾਲਾਂ ਹੋਣ ਦੇ ਮਾਮਲੇ ਦੀ ਜਾਂਚ ਲਈ ਦੇਰੀ ਲਈ ਸਰਕਾਰ ਨੂੰ ਜਵਾਬ ਦੇਣਾ ਚਾਹੀਦਾ। ਬੰਟੀ ਰੋਮਾਣਾ ਨੇ ਕਿਹਾ ਕਿ aam aadmi party ਦੀ ਸਰਕਾਰ ਦੀ ਕਾਰਗੁਜ਼ਾਰੀ ਤੇ ਅਦਾਲਤ ਨੇ ਸਵਾਲੀਆ ਨਿਸ਼ਾਨ ਲਾ ਦਿੱਤੇ ਨੇ। ਅਕਾਲੀ ਆਗੂ ਨੇ ਵੀ ਕਿਹਾ ਕਿ ਹਾਈ ਕੋਰਟ ਨੇ ਕਿਹਾ ਕਿ ਜਿਹੜੇ special service operation cell Fazilka ਦੀ ਜਾਂਚ ਕਰਨ ਵਿੱਚ ਨਾਕਾਮ ਰਿਹਾ ਕਿ ਕਿਸੇ ਨੇ ਨਸ਼ਾ ਤਸਕਰਾਂ ਨੂੰ ਮੋਬਾਈਲ ਫੋਨ ਦਿੱਤੇ ਨੇ ਤੇ ਤਰਤਾਲੀ ਹਜ਼ਾਰ ਤੋਂ ਵੱਧ ਕਾਲਾਂ ਕਰਨ ਦੀ ਆਗਿਆ ਦਿੱਤੀ। ਉਹਨਾਂ ਕਿਹਾ ਕਿ ਇਸ ਤੋਂ ਸਪਸ਼ਟ ਹੋ ਗਿਆ ਕਿ ਸੂਬੇ ਦੀਆਂ ਜੇਲ੍ਹਾਂ ਵਿੱਚ ਅਪਰਾਧ ਦੀਆਂ ਕਥਿਤ ਗੁਫਾਵਾਂ ਬਣ ਚੁੱਕੀਆਂ ਨੇ। ਉਹਨਾਂ ਇਹ ਵੀ ਕਿਹਾ ਕਿ ਮੁੱਖ ਮੰਤਰੀ, ਜੋ ਕਿ ਜੇਲ੍ਹ ਮੰਤਰੀ ਵੀ ਹਨ, ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜ ਨਹੀਂ ਸਕਦੇ। ਉਹਨਾਂ ਨੂੰ ਇਸ ਮਾਮਲੇ ਦੀ ਜਾਂਚ ਵਿੱਚ ਹੋਈ ਦੇਰੀ ਬਾਰੇ ਪੰਜਾਬ ਦੀ ਜਨਤਾ ਨੂੰ ਜਵਾਬ ਦੇਣਾ ਚਾਹੀਦਾ। ਹੁਣ ਸਵਾਲ ਵੱਡੇ ਨੇ, ਦੇਖਦੇ ਹਾਂ ਕਿ ਇਸ ਮਸਲੇ ਦੇ ਵਿੱਚ ਆਖਰ ਇਹਨਾਂ ਲੋਕਾਂ ਨੂੰ ਮੁਅੱਤਲ ਕਿਉਂ ਨਹੀਂ ਕੀਤਾ ਗਿਆ ਜਿਨ੍ਹਾਂ ਦੀਆਂ ਦੇਖ ਰੇਖ ਹੇਠ ਜੇਲ੍ਹ ਦੇ ਵਿੱਚ ਸੁਪਰਡੈਂਟ ਹੋਰ ਅਧਿਕਾਰੀ ਸੀ ਤੇ ਤਰਤਾਲੀ ਹਜ਼ਾਰ ਕਾਲਾਂ ਹੋਈਆਂ ਨੇ, ਉਹ ਵੀ ਤਸਕਰਾਂ ਵੱਲੋਂ, ਤੇ ਜੇਲ੍ਹ ਦੇ ਵਿੱਚ ਹੀ ਉਹ ਕਿਵੇਂ ਆਪਰੇਟ ਕਰਦੇ ਰਹੇ ਨੇ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।